ਹਾਂਜੀ, ਕੀ ਨਾਂ ਵੀਰ ਜੀ?
ਗੁਰਸਾਹਿਬ ਸਿੰਘ ਡੱਲ, ਜ਼ਿਲ੍ਹਾ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਕਾਦੀਆਂ।
ਕਿਸ ਤਰ੍ਹਾਂ ਦੀ ਜਿਹੜੀ ਇਲੈਕਸ਼ਨ ਜਿਹੜੀ ਕਿਸ ਤਰ੍ਹਾਂ ਚੱਲ ਰਹੀ VOTING?
ਅੱਜ ਸਰਹੱਦੀ ਪਿੰਡ ਡੱਲ ਵਿਧਾਨ ਸਭਾ ਹਲਕਾ Khemkaran ਦਾ ਤੇ ਲੋਕ ਸਭਾ ਹਲਕਾ ਸ਼੍ਰੀ ਖਡੂਰ ਸਾਹਿਬ, ਤੇ ਇੱਥੇ ਬਹੁਤ ਵਧੀਆ ਤਰੀਕੇ ਦੇ ਨਾਲ 7 ਵਜੇ ਜਿਹੜੀ ਆ ਉਹ VOTING ਚਾਲੂ ਹੋ ਗਈ ਆ ਤੇ ਲੋਕਾਂ ਦੇ ਵਿੱਚ ਬਹੁਤ ਉਤਸ਼ਾਹ ਆ ਤੇ ਆਪੋ ਆਪਣੀ ਜ਼ਿੰਮੇਵਾਰੀ ਨੂੰ ਸਮਝਦਿਆਂ ਆ ਲੋਕਤੰਤਰ ਨੂੰ ਮਤਲਬ ਕਿ ਸਮਰਪਿਤ ਹੋ ਕੇ ਤੇ ਵੋਟਾਂ ਦਾ ਜਿਹੜਾ ਵੱਡੇ ਪੱਧਰ ਦੇ ਉੱਤੇ ਲੋਕਾਂ ਦੇ ਵਿੱਚ ਜੋਸ਼ ਆ ਪਾ ਰਹੇ ਨੇ ਤੇ ਬੜੇ ਵਧੀਆ ਪਿਆਰ ਦੇ ਨਾਲ, ਬੜੇ ਚੰਗੇ ਮਾਹੌਲ ਦੇ ਨਾਲ ਵਧੀਆ ਪ੍ਰਬੰਧ ਸਰਕਾਰ ਵੱਲੋਂ ਵੀ ਕੀਤੇ ਹੋਏ ਨੇ ਤੇ ਸਾਰੇ ਹੀ ਮਤਲਬ ਕਿ ਜਿਹੜੇ ਪਿੰਡਾਂ ਦੇ ਜਿਹੜੇ ਵਰਕਰ ਸਾਹਿਬਾਨ ਨੇ ਉਹਨਾਂ ਵੱਲੋਂ ਤਾਲਮੇਲ ਰਾਹੀਂ ਵਧੀਆ ਪ੍ਰਬੰਧਾਂ ਦੇ ਹੇਠ ਜਿਹੜਾ ਵਾ ਉਹ ਇਲੈਕਸ਼ਨ ਅੱਜ ਦਾ ਹੋ ਰਿਹਾ ਵਾ ਤੇ ਚੰਗੇ ਆਸ ਕਰਦੇ ਹਾਂ ਵੀ ਸੁੱਖ ਸ਼ਾਂਤੀ ਦੇ ਨਾਲ ਜਿਹੜਾ ਇਹ ਇਲੈਕਸ਼ਨ ਹੈ ਜਿਹੜਾ ਵਧੀਆ ਤਰੀਕੇ ਨਾਲ ਹੋਊ।
ਕਿੰਨੀ ਕੁ ਜਿਹੜੀ ਵੋਟ ਪੈਣ ਦੀ ਸੰਭਾਵਨਾ?
ਵੋਟ ਤਕਰੀਬਨ ਤੋਂ ਗਰਮੀ ਤੇ ਬਹੁਤ ਜ਼ਿਆਦੀ ਆ, ਜੇ ਤੇ ਦੂਸਰਿਆਂ ਸੂਬਿਆਂ ਦਾ ਕਿਆਫੇ ਲਾਏ ਜਾਣ ਤੇ ਫਿਰ ਤੇ ਵੈਸੇ ਵੋਟ ਉੱਥੇ ਤੇ ਘੱਟ ਆ, ਪਰ ਵੈਸੇ ਸਾਡੇ ਪਿੰਡ ਦਾ ਇੱਕ ਸ਼ੁਰੂ ਤੋਂ ਹੀ ਰੁਝਾਨ ਰਿਹਾ ਵਾ ਇਸ ਵੋਟਾਂ ਦੇ ਹੱਕ ਸੰਬੰਧ ਵਿੱਚ। ਇੱਥੇ ਤਕਰੀਬਨ ਤੋਂ ਤਕਰੀਬਨ 75% ਵੋਟ ਜਿਹੜੀ ਆ ਉਹ ਇਸ ਵਾਰ ਆਸ ਆ ਪੋਲ ਹੋਣ ਦੀ। ਕਈ ਵਾਰ ਤੇ 80 85% ਵੀ ਇੱਥੇ ਪੋਲ ਹੋ ਜਾਂਦੀ ਰਹੀ ਆ, ਪਰ ਗਰਮੀ ਦਾ ਕਰਕੇ ਥੋੜ੍ਹਾ ਅਸਰ ਦਿਖ ਸਕਦਾ ਵਾ। ਬਾਕੀ ਲੋਕਾਂ ਦੇ ਵਿੱਚ ਜਿਸ ਤਰੀਕੇ ਦੇ ਨਾਲ ਵੋਟਾਂ ਦੇ ਵਿੱਚ ਪ੍ਰਤੀ ਇੱਕ ਲਹਿਰ ਬਣੀ ਹੈ, ਲੋਕਾਂ ਨੂੰ ਵੋਟਾਂ ਪਾਉਣ ਦੇ ਵਿੱਚ ਰੁਝਾਨ ਆ, ਉਹ ਹਿਸਾਬ ਨਾਲ ਤੇ ਦਿਸ ਰਿਹਾ ਵਾ ਵੀ ਇਹ ਜਿਹੜੀ ਆ ਉਹ ਪਹਿਲਾਂ ਦੀ ਤਰ੍ਹਾਂ ਹੀ ਵੋਟਾਂ ਦੀ ਜਿਹੜੀ ਪੋਲਿੰਗ ਹੋ ਜਾਊਗੀ, ਪਰ ਬਾਕੀ ਇਹ ਨਿਰਭਰ ਕਰਦਾ ਮੌਸਮ ਦੇ ਉੱਤੇ ਤੇ ਅਸੀਂ ਆਸ ਕਰਦੇ ਹਾਂ ਕਿ ਸੁੱਖ ਸ਼ਾਂਤੀ ਦੇ ਨਾਲ ਸਾਰੇ ਪਿਆਰ ਦੇ ਨਾਲ ਇਹ ਵੋਟਾਂ ਪਾਉਣ।
ਪਿਛਲੀ ਵਾਰ ਨੂੰ ਤੇ ਇਸ ਵਾਰ ਜਿਹੜੀ VOTING ਦੇ ਵਿੱਚ ਕੁਝ ਫਰਕ ਦੇਖਿਆ?
ਹਾਂ, ਇਸ ਵਾਰ ਪ੍ਰਬੰਧਾਂ ਦੇ ਵਿੱਚ ਜਿਹੜਾ ਵਾ ਤੇ ਜਿਹੜੀਆਂ ਸਰਕਾਰੀ ਸ਼ਰਤਾਂ, ਜਿਹੜੀਆਂ ਗੌਰਮੈਂਟ ਦੇ ਚੋਣ ਕਮਿਸ਼ਨ ਦੀਆਂ ਹਦਾਇਤਾਂ, ਉਹਨਾਂ ਦੇ ਵਿੱਚ ਫਰਕ ਹੈਗਾ ਵਾ। ਮਤਲਬ ਕਿ ਇੱਕ ਸ਼ਾਂਤਮਈ ਤਰੀਕੇ ਦੇ ਨਾਲ, ਲੀਗਲ ਤਰੀਕੇ ਦੇ ਨਾਲ ਸਾਰਾ ਕੁਝ ਹੋ ਰਿਹਾ ਵਾ। ਇਹ ਫਰਕ ਤੇ ਦਿਸਿਆ ਇਸ ਵਾਰ। ਕਿਸੇ ਵੀ ਬੰਦੇ ਨੂੰ ਮਤਲਬ ਕਿ ਅਨਡਾਕੂਮੈਂਟ ਅੰਦਰ ਜਾਣ ਦੀ ਇਜਾਜ਼ਤ ਨਹੀਂ ਗੀ ਤੇ ਡਾਕੂਮੈਂਟ ਤੇ ਵੋਟਾਂ ਦਾ ਇੱਕ ਪ੍ਰਕਿਰਿਆ ਚੱਲ ਰਹੀ ਆ ਤੇ ਗੇਟ ਦੇ ਉੱਤੇ ਜਿਹੜਾ ਵਾ ਉਹ ਆਪਦੇ ਜਿਹੜੇ ਪਹਿਰੇ ਜਿਹੜੇ BSF ਤੇ ਪੁਲਿਸ, ਪੰਜਾਬ ਪੁਲਿਸ ਦੇ ਜਿਹੜੇ ਲੱਗੇ ਹੋਏ ਨੇ, ਉਹ ਆਪਦੇ ਤਰੀਕੇ ਦੇ ਨਾਲ ਇਹ ਸਾਰੇ ਸਿਸਟਮ ਨੂੰ ਚਲਾ ਰਹੇ ਨੇ।
ਆਮ ਆਦਮੀ ਪਾਰਟੀ ਜਿੰਦਾਬਾਦ।
ਲੱਗੀ ਚਾਹੀਦੀ ਸੀ।
ਬਾਬਾ ਜੀ ਚੌਂਤੀ ਹੈ।
ਅੱਜ ਤੇ ਗੱਲ ਕੋਈ ਸ਼ਹਿਰ ਕੱਢਦਾ ਨਾ ਲੈ ਤੂੰ ਆ ਗਿਆ।
ਹਾਂਜੀ।
ਜਸਕਰਨ ਸਿੰਘ ਜੀ।
ਕਿਹੜਾ ਪਿੰਡ?
ਡੱਲ ਜੀ।
ਕਿਸ ਤਰ੍ਹਾਂ ਚੱਲਦੀ VOTING?
ਵਧੀਆ ਚੱਲਣ ਦਿਆ ਜੀ।
ਤੇ ਪ੍ਰਬੰਧ ਕਿਸ ਤਰ੍ਹਾਂ ਦੇ ਆ?
ਵਧੀਆ ਜੀ, ਪੱਖੇ ਪੁੱਖੇ ਲਾਏ ਆ, ਪਾਣੀ ਪੂਣੀ ਦਾ ਫੁੱਲ ਪ੍ਰਬੰਧ ਹੈ ਜੀ।
ਖੁਸ਼ ਹੋ?
ਹਾਂਜੀ, ਓਕੇ ਜੀ।